ਤੇ ਲੋ ਬਾਈ, ਸਟਾਰਟਿੰਗ ਕਰ ਲਓ ਟਰੈਕਟਰ ਦੀ ਚੈੱਕ।
ਨੇ ਫੋਨ ਕਰੇ, ਗੱਲ ਛੱਡ ਦੇ।
ਅੱਛਾ, ਨਹੀਂ ਬੰਟੀ, ਇੱਕ ਗੱਲ ਮੇਰੀ ਵੀ ਸੁਣ ਲੈ ਬਾਈ। ਦੇਖ, ਮੈਂ ਵੀ ਟਰੈਕਟਰਾਂ ਦੇ ਕੰਮ ਕਰਦਾ, ਜੇ ਚੀਜ਼ ਵੇਚਣੀ ਆ ਫੋਨ ਤਾਂ ਅਗਲਾ ਹੁਣ ਲਿਆਵੇ ਨਾ ਲਿਆਵੇ।
ਨਹੀਂ, ਉਹ ਬ- ਵਿੱਚ ਬੰਦੇ ਕਣਤਾਉਂਦੇ ਬਹੁਤ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਵਲੌਗ 'ਚ। ਤੇ ਅੱਜ ਬਾਈ ਸਵੇਰੇ ਸਵੇਰੇ ਹੀ ਬੰਟੀ ਬਾਈ ਦਾ ਫੋਨ ਆਇਆ ਤੇ ਬੰਟੀ ਬਾਈ ਨੇ ਕਰਨਾ ਆਪਣਾ tractorsale। ਠੀਕ ਹੈ ਜੀ, ਤੇ ਪਹਿਲਾਂ ਮਿਲਾਉਂਦੇ ਤੁਹਾਨੂੰ ਬੰਟੀ ਵੀਰ ਨਾਲ। ਹੋਰ ਬੰਟੀ ਵੀਰੇ?
ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ?
ਹਾਂ ਜੀ ਹਾਂ, ਵਧੀਆ, ਤੂੰ ਸੁਣਾ ਜੱਗੂ।
ਬਸ ਠੀਕ ਆ ਬੰਟੀ ਬਾਈ। ਹੋਰ ਟਰੈਕਟਰ ਵੇਚਣ ਦਾ ਮੂਡ ਬਣਾ ਲਿਆ ਹੈ?
ਹਾਂ ਵੀ ਚੱਲ ਦੇ ਦੇਣੀ ਯਾਰ।
ਠੀਕ ਹੈ। ਦੂਆ ਟਰੈਕਟਰ ਲੈਣ ਤਾਂ ਹੋ ਗਿਆ ਟਾਈਮ?
ਹਾਂ, ਹੋ ਗਿਆ ਉਹਨੂੰ ਵੀ ਛੇ ਸੱਤ ਮਹੀਨੇ ਹੋ ਗਏ।
ਛੇ ਸੱਤ ਮਹੀਨੇ ਹੋ ਗਏ ਬਾਈ। ਮੈਂ ਜਦ ਵੀ ਬੰਟੀ ਨੂੰ ਪੁੱਛਿਆ ਤਾਂ ਬੰਟੀ ਕਹਿੰਦਾ ਨਹੀਂ ਵੀ ਹਜੇ ਮੂਡ ਹੈ ਨਹੀਂ।
ਹੂੰ ਜਦ ਕੋਈ ਸਲਾਹ ਨਹੀਂ ਦੀ ਯਾਰ।
ਅੱਛਾ, ਠੀਕ ਹੈ, ਠੀਕ ਹੈ ਗੱਲ।
ਹੂੰ ਫੇਰ ਹੁਣ ਦੋ ਵੀ ਕਿਆ ਕਰਾਉਣੇ ਆ।
ਤੇ ਨਾ ਬੰਟੀ ਠੀਕ ਹੈ ਯਾਰ, ਜੇ ਤੇਰਾ ਇੱਕ ਨਾ ਕੰਮ ਚੱਲਦਾ ਵਧੀਆ, ਠੀਕ ਨਹੀਂ?
ਨਾ ਚੱਲਦਾ ਕੰਮ ਉਹਦੇ ਨਾਲ ਵਧੀਆ ਚੱਲੀ ਜਾਂਦਾ।
ਠੀਕ ਹੈ, ਠੀਕ ਹੈ। ਉਹ ਵੀ ਮਹਿੰਦਰ ਹੀ ਲਿਆ?
ਹਾਂ, ਉਹ ਪੰਜ ਸੌ ਪਚਾਨਵੇਂ
ਪੰਜ ਸੌ ਪਚਾਨਵੇਂ ਪਾਵਰ ਸਟੀਅਰਿੰਗ ਵਾਲਾ?
ਪਾਵਰ।
ਪਾਵਰ ਸਟੀਅਰਿੰਗ, ਠੀਕ ਆ, ਠੀਕ ਆ। ਲੈ ਜੀ, ਪੂਰੀ ਬਾਈ, ਪੂਰੀ ਬਾਈ ਵੀ ਆ ਗਿਆ ਜੀ। ਤੇ ਬੰਟੀ ਕਿੰਨਾ ਟਾਈਮ ਹੋ ਗਿਆ ਟਰੈਕਟਰ ਲੈਣ ਨੂੰ ਆਪਣੇ ਕੋਲ?
ਭਾਈ ਮੇਰੇ ਕੋਲ ਆਇਆ ਤਾਂ ਇਹ ਦੋ ਹਜ਼ਾਰ ਸੱਤ ਦੇ ਬਾਰ੍ਹਵੇਂ ਮਹੀਨੇ 'ਚ।
ਦੋ ਹਜ਼ਾਰ ਸੱਤ ਦਾ ਟਰੈਕਟਰ ਆਇਆ ਵਾ ਬਾਈ, ਦੋ ਹਜ਼ਾਰ ਚੌਵੀ ਚੜ ਗਿਆ। ਠੀਕ ਹੈ ਬੰਟੀ ਬਾਈ, ਤਕਰੀਬਨ ਸੋਲਾਂ ਸਤਾਰਾਂ ਸਾਲ ਹੋ ਗਏ।
ਹੂੰ ਹੂੰ ਬਾਈ ਕਦੇ ਵੀ ਕੋਈ ਫਾਲਟ ਨਹੀਂ ਹੋਇਆ ਯਾਰ, ਕਦੇ ਧੋਖਾ ਨਹੀਂ ਦਿਆ ਇਹਨੇ।
ਠੀਕ ਠੀਕ ਆ, ਠੀਕ ਆ ਬਾਈ। ਤੇ ਬੰਟੀ ਵੀ ਮਾਡਲ ਕਿੰਨਾ?
ਇਹ ਦੋ ਹਜ਼ਾਰ ਇੱਕ ਔਰ ਦੋ ਦੇ ਵਿੱਚ ਵਿੱਚ ਹੀ ਹੈ।
ਇਹ ਮਾਰ ਕੇ ਤਾਂ ਵੈਸੇ ਦੋ ਦੇ ਆ। ਚੱਲ ਆਪਾਂ ਐਂ ਕਰਦੇ ਆ, ਆਪਾਂ ਇਹਦੇ ਮੈਂ ਮਾਡਲ ਦੋ ਹਜ਼ਾਰ ਹੀ ਦੱਸਦੇ ਆ, ਠੀਕ ਆ।
ਇੱਕ ਹੈ। ਹਾਂ
ਕਈ ਵਾਰ ਕੋਈ ਬੰਦਾ ਦੂਰੋਂ ਆਉਂਦਾ, ਜਾਣੀ ਕਿ ਮਾਰ ਕੇ ਦੋ ਦੇ, ਕਾਪੀ ਸ਼ਾਇਦ ਹੋ ਸਕਦਾ ਇੱਕ ਦੀ ਹੋਵੇ, ਠੀਕ ਹੈ।
ਹਾਂ
ਨਹੀਂ ਕਈ ਬੰਟੀ ਵੀਰੇ ਜਿਹੜੇ ਬੰਦੇ ਆ ਨਾ, ਉਹ ਜਿਹੜੇ ਮਾਰ ਕੇ ਆ ਜਿਹੜੇ ਟਰੈਕਟਰ ਦੇ, ਉਹਨੂੰ ਇਹ ਮਾਡਲ ਮੰਨਦੇ ਆ ਸਾਡੀ ਲਾਈਨ 'ਚ।
ਹੂੰ ਅੱਛਾ।
ਜੇ ਕਾਪੀ ਸਾਲ ਦੋ ਸਾਲ ਲੇਟ ਬਣੀ ਹੋਵੇ, ਉਹ ਚੀਜ਼ ਨੂੰ ਉਹ ਨਹੀਂ ਕਰਦੇ।
ਹੂੰ ਜਾਣੀ ਇੰਜਣ ਜਿਹੜਾ ਨਾਲ ਦਾ ਬਾਈ, ਕੁਛ ਨਹੀਂ ਕਰਾਇਆ ਬਸ ਇਹਦਾ, ਸਿਰਫ ਪੰਪ ਹੈ, ਪੰਪ ਅੱਧਾ ਹੋਇਆ ਵਾ, ਅੱਧਾ ਕਰਾਇਆ ਉਹ ਵੀ ਦੋ ਤਿੰਨ ਸਾਲ ਹੋ ਗਏ।
ਠੀਕ ਆ, ਠੀਕ ਆ ਬਾਈ, ਠੀਕ ਆ ਬਾਈ। ਤੇ ਬਾਈ ਇਹ ਟਰੈਕਟਰ ਉਹ ਆ ਜਿਹੜਾ ਇੱਥੇ ਤੇ ਡਬਲ ਕਲੱਚ ਹੁੰਦਾ ਹੈ, ਠੀਕ ਆ। ਉਰੇ ਤੇ ਆ ਦੇਖੋ, ਇਹਨੂੰ ਲੀਵਰ ਦਿੱਤਾ ਹੋਇਆ, ਉਰੇ ਤੇ ਇਹਨੂੰ ਉੱਪਰ ਚੱਕ ਦੋ ਸਿੰਗਲ ਹੋ ਜਾਂਦਾ, ਇੱਥੇ ਕਰ ਦੋ ਡਬਲ ਹੋ ਜਾਂਦਾ ਜੀ, ਠੀਕ ਹੈ ਜੀ। ਤੇ ਬਾਕੀ tractor original A to Z original ਆ ਟਰੈਕਟਰ, ਠੀਕ ਹੈ। ਤਾਂ ਰੰਗ ਬਾ ਥੋੜ੍ਹਾ ਜਿਹਾ, ਜੇ ਕਿਤੇ ਸਾਡੇ ਕੋਲ ਹੁੰਦਾ ਅਸੀਂ ਤਾਂ ਰੰਗ ਥੋੜ੍ਹਾ ਜਿਹਾ ਹੋਰ ਕੱਢ ਦੇਣਾ ਤਾਂ। ਇਹ ਟਰੈਕਟਰ ਹਜੇ ਘਰੇ ਆ, ਤਾਂ ਰੰਗ ਸਾਰਾ ਓਰੀਜਨਲ ਆ ਬਾਈ ਟਰੈਕਟਰ ਦਾ, ਪੂਰਾ ਪੱਧਰਾ, ਕਿਤੇ ਕੋਈ ਡੈਂਟ ਨਹੀਂ ਹੈਗਾ ਟਰੈਕਟਰ ਨੂੰ, ਠੀਕ ਹੈ ਜੀ। ਸਾਡੀ ਨੰਬਰ ਕਿੱਥੇ ਦਾ ਉਹ ਵੀਰੇ?
ਇਹ ਪਟਿਆਲਾ ਨੰਬਰ ਹੈ,
ਪਟਿਆਲਾ ਨੰਬਰ ਹੈ ਜੀ, ਪੀ ਬੀ ਗਿਆਰਾਂ, ਠੀਕ ਹੈ ਜੀ।
ਇਹ ਵੀ ਗਿਆ।
ਤੇ ਕੰਡੀਸ਼ਨ ਕਰੋ ਟਰੈਕ ਚੈੱਕ ਟਰੈਕਟਰ ਦੀ, ਰਿੰਮਾਂ ਦਾ ਰੰਗ ਦੇਖੋ ਬਾਈ ਕਿਆ ਘੈਂਟ ਹੈ, ਠੀਕ ਹੈ ਜੀ। ਬਾਕੀ ਮਰਾੜ ਜਮਾਂ ਹੀ ਪੱਧਰੇ ਪਏ ਆ, ਸੀਸੇ ਵਰਗੇ ਐਨ ਬਾਈ, ਠੀਕ ਹੈ ਜੀ। ਕਿਤੇ ਤੇ ਕੋਈ ਬਲਮਿੰਗ ਨਹੀਂ ਹੈਗਾ ਮਰਾੜਾਂ 'ਚ। ਪਿੱਛੇ ਦੇ ਦੇਖੋ ਟਰੈਕਟਰ ਕਿਆ ਸੋਹਣਾ ਬਾਈ, ਕਿਤੋਂ ਲੀਕੇਜ ਨਹੀਂ ਹੈਗੀ ਬਾਈ ਟਾਪੇ ਦੇ, ਕਿਤੇ ਕੋਈ ਸੀਲ ਕੋਈ ਵਿੱਚ ਕੋਈ ਟਰੈਕਟਰ ਨੂੰ ਲੀਕ ਸਲਾਬ ਨਹੀਂ ਹੈਗੀ।
ਕੋਈ ਇਹੋ ਜਿਹਾ ਨਹੀਂ ਹੈਗਾ।
ਠੀਕ ਹੈ ਜੀ, ਪੂਰਾ ਚੰਗਾ ਟਰੈਕਟਰ ਸ਼ੌਕੀਨ ਇਹਦਾ ਬਾਈ, ਕਿਸੇ ਨੂੰ ਦੰਦੇ ਵੀ ਨਹੀਂ। ਆਪ ਜੇ ਕਿਤੇ ਤੇ ਜਾਣਾ ਕੰਮ ਵੀ ਕਰਨਾ ਤਾਂ ਆਪ ਜਾ ਕੇ ਕਰਨਾ, ਨਹੀਂ ਨਹੀਂ ਕਰਨਾ। ਠੀਕ ਹੈ ਜੀ। ਇੱਧਰਲਾ ਰਿਮ ਵੀ ਚੈੱਕ ਕਰੋ, ਓਰੀਜਨਲ ਦੀ ਬਾਈ ਮੇਰੀ ਗਾਰੰਟੀ ਹੋਊਗੀ ਟਰੈਕਟਰ ਦੀ। ਬਾਕੀ ਇੰਜਣ ਗੇਅਰ ਤਾਂ ਤੁਸੀਂ ਆ ਕੇ ਆਪਣੀ ਆਪ ਵੀ ਤਸੱਲੀ ਕਰਨੀ ਆ।
ਸਾਰਾ ਓਕੇ ਆ ਬਾਈ,
ਬਾਕੀ ਬਾਈ ਕਹਿੰਦਾ ਬਾਈ ਆਪਣੀ ਤਸੱਲੀ ਆ ਪੂਰੀ।
ਤਸੱਲੀ ਕਰੋ ਜਿਹਨੂੰ ਮਰਜ਼ੀ।
ਠੀਕ ਹੈ ਜੀ। ਇਹ ਪੰਜ ਸੌ ਪਚਾਸੀ ਬਾਈ ਪੰਜਾਹ ਐਚ ਪੀ ਦੇ ਵਿੱਚ ਆਉਂਦਾ ਟਰੈਕਟਰ। ਠੀਕ ਹੈ ਜੀ, ਸਾਰੇ ਪੱਖ ਨੂੰ ਹੈਂ।
ਟਾਬੇ ਟੂਬੇ ਨੂੰ, ਰੂਟਾਵੇਟਰ ਨੂੰ ਜਿੱਥੇ ਮਰਜ਼ੀ ਠੋਕ ਲਓ, ਕੋਈ ਫਰਕ ਨਹੀਂ।
ਠੀਕ ਆ, ਠੀਕ ਹੈ ਬਾਈ,
ਆਹ ਤਾਂ ਹੁਣ ਇੱਕ ਦੋ ਹੋ ਗਏ ਤਾਂ ਵੇਚਣ ਦੀ ਸਲਾਹ, ਨਹੀਂ ਇਹਨੂੰ ਕਿੱਥੇ ਵੇਚਣਾ ਤਾ।
ਠੀਕ ਹੈ ਜੀ, ਠੀਕ ਆ। ਤੇ ਬਾਕੀ ਬੰਟੀ ਮੈਨੂੰ ਟਰਾਲਾ ਵੀ ਲੈਣਾ, ਟਰਾਲਾ ਲੈਣਾ ਬਾਈ, ਕਿਸੇ ਕੋਲ ਚੌਦਾਂ ਫੁੱਟਾ ਟਰਾਲਾ ਹੋਇਆ ਚੰਗਾ ਆਪਣੇ, ਮੈਨੂੰ ਬਹੁਤ ਫੋਨ ਆਈ ਜਾਂਦੇ ਟਰਾਲਿਆਂ ਦੇ।
ਟਰਾਲਾ ਵੀ ਲੈ ਲੈਣਾ।
ਬੰਟੀ ਅਸੀਂ ਥੋੜ੍ਹਾ ਲੰਦੇ ਨਹੀਂ ਟਰਾਲੇ ਯਾਰ, ਫੋਨ ਵਗੈਰਾ ਆਈ ਜਾਂਦੇ ਬਾਈ।
ਅੱਛਾ,
ਬਾਈ ਨੇ ਚੌਦਾਂ ਫੁੱਟਾ ਟਰਾਲਾ ਲੈਣਾ ਬਾਈ, ਕਿੱਦਾਂ ਲੋਕਲ ਲੈਣਾ ਕਿ ਬਾਈ ਹੋਵੇ?
ਲੋਕਲ ਹੋਵੇ ਕੋਈ ਗੱਲ ਨਹੀਂ, ਦੂਰ ਹੋਵੇ ਕੋਈ ਚੱਕਰ ਨਹੀਂ, ਵਧੀਆ ਹੋਵੇ ਯਾਰ, ਠੀਕ ਨੀ
ਅੱਛਾ, ਤਾਂ ਵੀ ਕੋਈ ਨਹੀਂ, ਵਧੀਆ ਜਾਣੀ ਕਿ ਬਣਤਰ ਵਧੀਆ ਹੋਵੇ। ਠੀਕ ਆ। ਤੇ ਬਾਈ ਕਿਸੇ ਕੋਲ ਚੌਦਾਂ ਫੁੱਟਾ ਟਰਾਲਾ ਹੋਇਆ ਵਧੀਆ, ਠੀਕ ਹੈ ਜੀ, ਤੇ ਤਾਂ ਦੱਸਿਓ ਜ਼ਰੂਰ। ਬਾਕੀ ਆਪਾਂ ਤੁਹਾਨੂੰ ਟਰੈਕਟਰ ਸਟਾਰਟ ਸਟੂਟ ਵੀ ਕਰਕੇ ਦਿਖਾਉਣਾ ਜੀ। ਠੀਕ ਹੈ ਜੀ, ਏ ਟੂ ਜ਼ੈਡ ਦੇਖ ਲਿਓ ਚੰਗੀ ਤਰ੍ਹਾਂ। ਤੇ ਲੋ ਬਾਈ, ਸਟਾਰਟਿੰਗ ਕਰ ਲਓ ਟਰੈਕਟਰ ਦੀ ਚੈੱਕ। ਟਰੈਕਟਰ ਹੁਣ ਪੰਦਰਾਂ ਦਿਨ ਤੋਂ ਬਾਈ ਖੜਾ ਸੀਗਾ, ਤਾਂ ਕਰਕੇ ਥੋੜ੍ਹਾ ਜਿਹਾ ਧੱਕਾ ਮਾਰਿਆ, ਵੈਸੇ ਤਾਂ ਬੈਟਰੀ ਓਕੇ ਇਹਦੀ ਐਨ। ਠੀਕ ਹੈ ਜੀ। ਲੈ ਬਾਕੀ ਮੀਟਰ ਮੂਟਰ ਕਰ ਲਓ ਚੈੱਕ, ਟੈਲ ਪ੍ਰੈਸ਼ਰ ਦੇਖ ਲਓ, ਸਾਰਾ ਕੁਝ ਵਰਕਿੰਗ 'ਚ ਆ ਬਾਈ। ਠੀਕ ਹੈ ਜੀ। ਬਾਕੀ ਬਾਈ ਇਹਨਾਂ ਦੇ ਇੰਜਣ ਤਾਂ ਸੌਖੇ, ਤੁਹਾਨੂੰ ਪਤਾ ਮਰਦੇ ਨਹੀਂ ਹੈਗੇ ਕਿਤੇ ਮਹਿੰਦਰਾ ਦੇ। ਠੀਕ ਹੈ ਜੀ, ਵਧੀਆ ਹੱਥ ਟਰੈਕਟਰ ਚੱਲਿਆ ਹੋਵੇ ਕਿਤੇ ਨਹੀਂ ਜਾਂਦਾ। ਤੇ ਬਾਕੀ ਬਾਈ ਆਪਾਂ ਹਰੇਕ ਵੀਡੀਓ 'ਚ ਕਹਿੰਦੇ ਆ, ਚਾਹੇ ਟਰੈਕਟਰ ਸਾਡੇ ਕੋਲ ਆ ਚਾਹੇ ਕਿਸੇ ਹੋਰ ਕੋਲ ਆ ਬਾਈ। ਠੀਕ ਹੈ ਜੀ, ਆਪਣਾ ਫਰਜ਼ ਆ ਤੁਹਾਨੂੰ ਚੀਜ਼ ਦਿਖਾਉਣੀ, ਵੀਡੀਓ ਬਣਾ ਕੇ ਦਿਖਾਉਣਾ, ਟਰੈਕਟਰ ਬਾਰੇ ਦੱਸਣਾ। ਬਾਕੀ ਚੀਜ਼ ਤੁਸੀਂ ਲੈਣੀ ਹੈ, ਤੁਸੀਂ ਆਪਣੀ ਤਸੱਲੀ ਆ ਕੇ ਆਪ ਕਰਨੀ ਹੈ ਬਾਈ। ਇਹ ਖੜਾ ਜੀ ਪਿੰਡ ਮਾਲਾ, ਬਾਈ ਇਹਨਾਂ ਦਾ ਬਾਹਰੇ ਬਾਹਰ ਘਰ ਆ ਫਿਰਨੀ ਤੇ। ਤੇ ਬਾਈ ਕੋਲ ਚੌਦਾਂ ਪੰਦਰਾਂ ਸਾਲ ਹੋ ਗਏ ਟਰੈਕਟਰ ਨੂੰ। ਠੀਕ ਹੈ ਜੀ, ਆਪਣੀ ਪੂਰੀ ਤਸੱਲੀ ਆ ਕੇ ਆਪਣੀ ਆਪ ਕਰ ਲਿਓ। ਰੇਟ ਰੂਟ ਆਪਾਂ ਸਾਰਾ ਕੁਝ ਦੱਸ ਦੇਣਾ ਵੀਡੀਓ ਦੇ ਵਿੱਚ। ਠੀਕ ਹੈ ਜੀ। ਪੂਰੀ ਬਾਈ ਵੀ ਪਹੁੰਚ ਗਿਆ ਦੁੱਧ ਪਾ ਕੇ। ਹੋਰ ਪੂਰੀ ਵੀਰੇ?
ਠੀਕ ਹੈ ਜੀ।
ਠੀਕ ਹੈ ਜੀ, ਟਰੈਕਟਰ ਦੇ ਦੇਣਾ ਫਿਰ ਹੁਣ?
ਦੇਖ ਲਾ
ਹਾਂ ਠੀਕ ਹੈ। ਲੈ ਬੰਟੀ ਬਾਈ ਦੱਸ ਹੁਣ ਇਹਦਾ ਕਿਆ ਹੁਕਮ ਹੈ?
ਬਾਈ। ਦੇਖ, ਫੋਨ ਉਹ ਕਰਿਓ ਜਿਹਨੇ ਲਿਜਾਣਾ, ਠੀਕ ਹੈ?
ਅੱਛਾ ਨਹੀਂ ਬੰਟੀ, ਨਹੀਂ ਮੇਰੀ ਇੱਕ ਮਿੰਟ ਗੱਲ ਸੁਣ ਵੀਰ।
ਤੰਗ ਤੰਗ ਕਰਿਓ ਕੋਈ ਨਾ, ਸੁਣ ਲਾ, ਬੰਦੇ ਤੰਗ ਬਹੁਤ ਕਰਦੇ ਆ।
ਹਾਂ
ਪਰ ਪਰ ਜੇ ਪਾਤੀ ਵੀਡੀਓ ਆਪਣੇ ਨੇ, ਮੈਂ ਕਹਿੰਦਾ ਇੰਨੇ ਫੋਨ ਕਰੇ, ਗੱਲ ਛੱਡ ਦੇ।
ਅੱਛਾ ਨਹੀਂ ਬੰਟੀ, ਇੱਕ ਗੱਲ ਮੇਰੀ ਵੀ ਸੁਣ ਲੈ ਬਾਈ। ਦੇਖ ਮੈਂ ਵੀ ਟਰੈਕਟਰਾਂ ਦੇ ਕੰਮ ਕਰਦਾ, ਜੇ ਚੀਜ਼ ਵੇਚਣੀ ਆ ਫੋਨ ਤਾਂ ਅਗਲਾ ਹੁਣ ਲਿਆਵੇ ਨਾ ਲਿਆਵੇ।
ਨਹੀਂ, ਉਹ ਵਿੱਚ ਬੰਦੇ ਕਣਤਾਉਂਦੇ ਬਹੁਤ ਆ।
ਅੱਛਾ, ਹੁਣ ਮੈਨੂੰ ਬਾਈ ਤਕਰੀਬਨ ਦਿਹਾੜੀ ਦਾ ਚਾਰ ਸੌ ਫੋਨ ਆਉਂਦਾ ਜੀ ਚੋਂ ਵੀ ਮੈਂ ਦੋ ਸੌ ਫੋਨ ਚੱਕਦਾ, ਦੋ ਸੌ ਫੋਨ ਮੇਰੇ ਤੇ ਚੱਕ ਨਹੀਂ ਹੁੰਦਾ।
ਹੂੰ, ਵਿੱਚ ਬੰਦੇ ਕਣਤਾਈ ਬਹੁਤ ਆ। ਫੋਨ ਤਾਂ ਚੱਲ ਆਉਂਦੇ ਭਲਾ,
ਬਹੁਤ ਬੰਦੇ ਮੈਨੂੰ ਗਾਲਾਂ ਵੀ ਕੱਢਦੇ ਆ ਇਹ ਗੱਲ ਕਰਕੇ।
ਚੱਲ ਆਏ ਤਾਂ ਤੇਰੇ ਕੋਲ ਤੈਨੂੰ ਲਾਲ ਪੇ ਫੋਨ ਭਾਵੇਂ ਅਗਲਾ, ਕੋਈ ਗੱਲ ਨਹੀਂ।
ਨਹੀਂ ਬੰਟੀ ਬਾਈ, ਮੈਂ ਪਾਉਣਾ ਨੰਬਰ ਤੇਰਾ ਹੀ, ਠੀਕ ਆ।
ਚੱਲ ਆਪਣਾ ਪਾ ਦੇ ਤਾਂ ਕਿ ਉੱਥੇ।
ਉਹ ਨਹੀਂ ਨਹੀਂ, ਮੈਂ ਨਾ ਨੰਬਰ ਦੋ ਪਾ ਦੇਣੇ, ਆਪਣੇ ਹੀ ਪਾ ਦੇਣਾ, ਤੇਰਾ ਹੀ ਪਾ ਦੇਣਾ, ਜਿਹਨੂੰ ਮਰਜ਼ੀ ਕਰ ਲਵੇ ਅਗਲਾ, ਠੀਕ ਆ, ਕਿਉਂਕਿ ਆਪਣਾ ਮਸਲਾ ਹੈਗਾ ਪਿੰਡ ਦਾ, ਠੀਕ ਆ।
ਠੀਕ ਆ, ਠੀਕ ਆ, ਠੀਕ ਆ, ਕੋਈ ਗੱਲ ਨਹੀਂ ਤਾਂ ਕੁਛ।
ਤੇ ਬੰਟੀ ਦਾ ਵੈਸੇ ਮੈਨੂੰ ਕਹਿੰਦਾ ਸੀਗਾ ਵੀ ਬਾਈ, ਕਹਿੰਦਾ ਤੂੰ ਲੈ ਜਾ ਟਰੈਕਟਰ, ਵੀ ਜਿੱਕਣਾ ਕਰਨਾ ਕਰ ਲੈ, ਠੀਕ ਨਹੀਂ।
ਹਾਂ, ਕੋਈ ਗੱਲ ਨਹੀਂ।
ਪਰ ਮੈਂ ਬਾਈ ਨੂੰ ਕਿਹਾ ਵੀ, ਮੈਂ ਕਿਹਾ ਬਾਈ ਥੋੜ੍ਹਾ ਜਿਹਾ ਸੀਜ਼ਨ ਉਹ ਹੈ ਵੀ ਆਪਣੇ ਕੋਲ ਟਰੈਕਟਰ ਵੀ ਖੜੇ ਆ ਕਈ, ਵੀ ਆਪਾਂ ਤੇਰਾ ਟਰੈਕਟਰ ਸਿੱਧਾ।
ਹੂੰ,
ਬੰਟੀ ਇੱਕ ਗੱਲ ਹੋਰ ਦੱਸਦਾ ਵੀਰੇ, ਤੇ ਵੀ ਅਗਲਾ ਬਾਈ ਡਾਊਟ ਕਰਦਾ ਵੀ ਵੀ ਇਹਨਾਂ ਨੇ ਉਹ ਕਰਿਆ ਵਾ ਟਰੈਕਟਰ, ਪਾਲਸ ਮਾਰੀ ਵੀ ਕੁਛ ਕਰਿਆ ਵਾ, ਧੋ
ਹਾਂ ਹਾਂ ਹਾਂ, ਸਹੀ ਗੱਲ ਆ।
ਨਾ ਨਾ, ਇਹ ਤਾਂ ਜੰਮੇ ਹੀ ਸਾਦਾ ਖੜਾ, ਕੋਈ ਪਾਲਸ ਨਹੀਂ, ਸਿਰਫ ਧੋਇਆ ਧੋਇਆ ਵਾ ਇੱਕ।
ਧੋਤਾ ਹੈ ਜੀ। ਲੈ ਬੰਟੀ ਹੁਣ ਪੈਸੇ ਦੱਸ ਦੇ, ਜੀ ਐਸ ਟੀ ਵਗੈਰਾ ਕੱਟ ਕੇ ਪਹਿਲਾਂ ਹੀ ਦੱਸ ਦੇ। ਹਾਂ
ਢਾਈ ਲੱਖ ਦਾ ਟਰੈਕਟਰ ਦੇ ਦੇਣਾ ਆਪਾਂ ਨੇ, ਮੰਗਣ ਨੂੰ ਜੋ ਮਰਜ਼ੀ ਮੰਗਾ ਲਾ, ਉਹਦਾ ਕੋਈ ਫਾਇਦਾ ਨਹੀਂ।
ਠੀਕ ਆ, ਠੀਕ ਆ ਬਾਈ। ਬਾਈ ਦੀਆਂ ਗੱਲਾਂ ਬਣਾ ਜਾਇਓ, ਇਹ ਢਾਈ ਲੱਖ ਮੰਗਦਾ, ਠੀਕ ਆ। ਬਾਕੀ ਟਰੈਕਟਰ ਆ ਕੇ ਦੇਖ ਲਿਓ, ਪਾਸ ਕਰ ਲਿਓ ਆਪਣਾ ਚਲਾ ਕੇ, ਠੀਕ ਹੈ ਜੀ। ਬਾਕੀ ਜਿੰਨਾ ਵੀ ਹੋਇਆ ਬਾਈ ਮੌਕੇ ਤੇ ਮਾਣ ਤਾਣ ਕਰਾ ਦਾਂਗੇ, ਠੀਕ ਨਹੀਂ ਜੀ।
ਕੋਈ ਗੱਲ ਨਹੀਂ, ਉਹ ਤਾਂ
ਟਰੈਕਟਰ ਚੰਗਾ ਬਾਈ। ਤੇ ਬਾਈ ਟਾਇਰ ਦੱਸ ਦਈਏ, ਟਾਇਰ ਐਮ ਆਰ ਐਲ ਦੇ ਟਾਇਰ ਪਏ ਹੋਏ ਆ ਚਾਰੇ ਟਾਇਰ ਹੋਣਗੇ ਤਕਰੀਬਨ ਅੱਸੀ ਪੈਸੇ, ਠੀਕ ਹੈ ਜੀ।
ਚਾਰੇ।
ਤੇ ਬਾਕੀ ਬੰਟੀ ਵੀਰੇ ਕੋਈ ਆਇਆ ਮਾਣ ਤਾਣ ਕਰਦੀ, ਬਾਕੀ ਬਾਈ ਕੋਈ ਗੱਲ ਨਹੀਂ, ਬੰਟੀ ਬਾਈ ਨਾ ਮੰਨਿਆ ਤਾਂ ਮੇਰਾ ਵੀ ਪਿੰਡ ਕੋਲੇ, ਮੈਨੂੰ ਬੁਲਾ ਲਿਓ, ਕੋਈ ਚੱਕਰ ਨਹੀਂ।
ਕੋਈ ਗੱਲ ਨਹੀਂ, ਕੋਈ ਬਾਕੀ ਤੂੰ ਬੈਠਾ ਪਿੰਡ ਆ, ਗੁਆਂਢੀ ਆ ਤੂੰ ਤਾਂ ਸਾਡਾ।
ਆ ਗੁਆਂਢੀ ਨਹੀਂ ਯਾਰ, ਹੁਣ ਅਸੀਂ ਹਾਂ ਹੁਣ ਅਸੀਂ ਪਿੰਡ ਪਿੰਡ ਬਦਲ ਲਿਆ ਬਾਈ, ਠੀਕ ਆ।
ਹਾਂ, ਹੁਣ ਤਾਂ ਤੂੰ ਝੱਲੀਆਂ ਚ ਲੈ ਗਿਆ, ਪਹਿਲਾਂ ਤਾਂ ਗੁਆਂਢੀ ਦਾ ਸਾਡੇ।
ਪਰ ਉੱਦਾਂ ਬਾਈ ਆਉਂਦੇ ਇੱਥੇ ਆ।
ਪਹਿਲਾਂ ਤਾਂ ਵਿੱਚ ਘਰ ਸਾਡੇ ਇਕੱਠੇ ਹੁੰਦੇ ਤੇ
ਵਿੱਚ ਔਖਾ ਦਾ ਟਰੈਕਟਰ ਟਰੂਟਰ ਨੂੰ ਵਿੱਚ ਔਖਾ।
ਹਾਂ,
ਹਨਾ, ਉੱਥੇ ਥੋੜਾ ਬਸ ਅੱਜ ਤਾਂ ਵੀ ਸੰਧਾ ਹੀ ਦਾ ਜਾਂਦਾ ਹੁੰਦਾ ਥੋੜਾ।
ਪਹਿਲਾਂ ਜਦ ਮਾਲਾਂ ਦੇ ਬਾਈ ਬੰਟੀ ਨਾਲ ਤਾਂ ਜਮੀ ਨਾਲੇ ਦਾ ਘਰ ਸਾਹਮਣੇ, ਗਲੀ ਟੱਪ ਕੇ ਉੱਧਰ ਦਾ, ਉੱਧਰ ਥੋੜਾ ਘਰ ਵਿੱਚ।
ਅਸੀਂ ਇੱਧਰ ਆ ਗਏ, ਅਸੀਂ ਇੱਧਰ ਆ ਕੇ ਤੁਸੀਂ ਝੱਲੀਆਂ ਚਲੇ ਗਏ।
ਬਸ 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 ਅਸੀਂ ਬਸ ਪਿੰਡ ਬਦਲਿਆ, ਬੰਟੀ ਨਹੀਂ ਬਾਹਰ ਆ ਗਏ ਪਿੰਡ ਦੇ। ਤੇ ਬਾਕੀ ਬਾਈ ਟਰੈਕਟਰ ਦੀ ਆਪਣੀ ਪੂਰੀ ਤਸੱਲੀ ਆ, ਠੀਕ ਹੈ ਜੀ। ਬਾਕੀ ਬਾਈ ਜਿਹਨੇ ਵੀ ਆਉਣਾ ਹੈ ਤਾਂ ਆਇਓ ਬਾਈ ਫੋਨ ਕਰਕੇ, ਕਈ ਵਾਰ ਤੁਹਾਨੂੰ ਪਤਾ ਵੀ ਕੋਈ ਹੋਰ ਬੰਦਾ ਆ ਕੇ ਹੋ ਜਾਂਦੀ ਗੱਲਬਾਤ, ਸਾਡੇ ਨਾਲ ਹੁੰਦਾ ਰਹਿੰਦਾ ਹੈ ਕਈ ਵਾਰ ਵੀਰ ਨਹੀਂ ਆਉਂਦੇ ਫੋਨ ਕਰਕੇ, ਫਿਰ ਥੋੜ੍ਹਾ ਜਿਹਾ ਔਖਾ ਹੋ ਜਾਂਦਾ, ਠੀਕ ਹੈ ਜੀ। ਤੇ ਬਾਕੀ ਕਿਸੇ ਕੋਲ ਟਰਾਲਾ ਹੋਇਆ ਚੌਦਾਂ ਫੁੱਟਾ ਬਾਈ, ਚੌਦਾਂ ਫੁੱਟਾ ਹੀ ਲੈਣਾ ਨੀਵੀਂ ਹੁੱਕ ਵਾਲਾ, ਠੀਕ ਆ, ਬਣਿਆ ਵਾ ਬਾਈ ਜਿੱਥੇ ਦਾ ਮਰਜ਼ੀ ਹੋਵੇ, ਵਧੀਆ ਹੋਵੇ।
ਚੌਦਾਂ ਹੀ ਲੈਣਾ ਨਹੀਂ ਵੀ ਯਾਰ,
ਬਾਕੀ ਚਲੋ ਜੋ ਰੇਟ ਆ ਮਾਰਕੀਟ 'ਚ ਚੀਜ਼ ਤਾਂ ਆਪਣੇ ਰੇਟ 'ਚ ਵਿਕਣੀ ਆ, ਠੀਕ ਨੀ।
ਹਿਸਾਬ ਨਾਲ ਵਿਕਣੀ ਆ।
ਹਾਂ ਜੀ ਹਾਂ। ਤੇ ਪਿੰਡ ਬਾਈ ਮਾਲਾ ਹੈ, ਰੋਪੜ ਤੋਂ ਤਕਰੀਬਨ ਛੇ ਸੱਤ ਕਿਲੋਮੀਟਰ ਹੈ, ਠੀਕ ਹੈ ਜੀ। ਰੋਡ ਦੇ ਉੱਪਰ ਇਹ ਪਿੰਡ ਹੈ। ਬੰਟੀ ਬਾਈ ਆਪਣਾ ਨੰਬਰ ਬੋਲੇ ਦੇ ਯਾਰ ਤੂੰ।
ਚੁਰਾਨਵੇਂ ਛੇ ਬਵੰਜਾ ਇਕਿਆਸੀ ਡਬਲ ਜ਼ੀਰੋ ਪੰਜ
ਹਾਂਜੀ, ਇਕਿਆਸੀ ਡਬਲ ਜ਼ੀਰੋ ਪੰਜ। ਪੂਰੀ ਦਾ ਵੀ ਬੋਲਦੀ ਹੈ ਕਿ ਤੂੰ ਨਹੀਂ ਚੱਕਦਾ?
ਬੇਲ ਦੇ ਚੁਰਾਨਵੇਂ ਛੇ।
ਪੂਰੀ ਤੂੰ ਵੀ ਬੋਲਦੇ ਨੰਬਰ ਵੀਰੇ।
ਚੁਰਾਨਵੇਂ ਛੇ ਉਨਤਾਲੀ ਪਝੱਤਰ ਜ਼ੀਰੋ ਬਾਹਠ।
ਪਝੱਤਰ ਜ਼ੀਰੋ ਬਾਹਠ, ਠੀਕ ਹੈ ਬਾਈ। ਬਾਈ ਦੋਨਾਂ ਭਾਈਆਂ ਦੇ ਨੰਬਰ ਬੋਲਦੇ, ਜਿਹੜਾ ਤੁਹਾਨੂੰ ਵਧੀਆ ਲੱਗਿਆ ਦੋਹਾਂ ਚੋਂ ਵੀ ਜਿਹਨੇ ਵਧੀਆ ਦੇ ਦੇਣਾ ਉਹਨੂੰ ਫੋਨ ਕਰ ਲਿਓ, ਠੀਕ ਹੈ ਜੀ। ਤੇ ਠੀਕ ਹੈ ਬੰਟੀ ਬਾਈ, ਓਕੇ ਜੀ।
ਠੀਕ ਹੈ ਜੀ।